ਪੁਰ ਜਾ ਕੇ ਜਾਂ ਖਰੜ ਕੋਲੇ ਜਾ ਕੇ ਡਰਾਈਵਰ ਦੇ ਹੱਥ ਕੰਬਣ ਲੱਗ ਜਾਂਦੇ ਨੇ ਵੀ ਅੱਗੇ ਚੰਡੀਗੜ੍ਹ ਆ ਗਿਆ ਕੋਈ ਨਾ ਕੋਈ ਗਲਤੀ ਮਤਲਬ ਹੋਊਗੀ ਹੁਣ ਉਹ ਇਸੇ ਚੱਕਰ 'ਚ ਘਰ ਵੀ ਲੰਦਾ ਉਹ ਕਈ ਤਾਂ ਡਰਾਈਵਰ ਇਦਾਂ ਦੇ ਨੇ ਕਹਿੰਦੇ ਮਹਾਲੀ ਛੱਡ ਕੇ ਜਾਵਾਂਗੇ ਜੀ ਉਦੋਂ ਅੱਗੇ ਤੁਸੀਂ ਆਪ ਦਾ ਫੋਰ ਕਰ ਲਿਓ ਹੱਥੋਂ ਚੰਡੀਗੜ੍ਹ 'ਚ ਨਹੀਂ ਪੜਿਆ ਜਾਂਦਾ ਕੋਈ ਚੰਡੀਗੜ੍ਹ ਪੁਲਿਸ ਕੋਈ ਇਹ ਨਹੀਂ ਆਇਆ ਕੋਈ ਮਾਰ ਦੇ ਕੁੱਟਦੀਓ ਜਾਂ ਕੋਈ ਕੋਈ ਬਹੁਤਾ ਜ਼ਿਆਦਾ ਉਹ ਸਿਰਫ ਇਹ ਹੈ ਕਿ ਡਿਸਪਲਿਨ ਨਾਲ ਗੱਡੀ ਚਲਾਉਣ ਵਾਲੇ ਨੂੰ ਜਿਹੜਾ ਉਹ ਅਪੀਸ਼ੀਏਟ ਕਰਦੇ ਆ ਜਿਹੜਾ ਕੋਈ ਥੋੜੀ ਬਹੁਤ ਵੀ ਕੋਈ ਨਾ ਕੋਈ ਸੜਕ ਸੁਰੱਖਿਆ ਨਿਯਮਾਂ ਦੀ ਉਲੰਘਣਾ ਕਰਦਾ ਉਹਨੂੰ ਛੱਡਦੇ ਨਹੀਂ ਉਹ ਉਹ ਚਰਨ ਕਰਦੇ ਸੋ ਇਹ ਇਹ ਸੋਚ ਲੈ ਕੇ ਅਸੀਂ SSF ਬਣਾਈ ਹੈ ਔਰ SSF ਦਾ ਟ੍ਰੇਨਿੰਗ ਹੋ ਗਈ ਕਪੂਰਥਲੇ ਟ੍ਰੇਨਿੰਗ ਹੋਈ ਹੈ ਗੱਡੀਆਂ ਪਹੁੰਚ ਗਿਆ ਇੱਕ ਹਰ 30 ਕਿਲੋਮੀਟਰ ਬਾਅਦ ਇੰਟਰਸੈਪਟਰ ਵੀ ਗੱਡੀ ਵੀ ਖੜੀ ਹੋਇਆ ਕਰੂਗੀ ਉਹ ਸਾਰਾ ਕੁਝ ਦੱਸੂਗੀ ਵੀ ਕੌਣ ਕਿੰਨੀ ਸਪੀਡ ਤੇ ਜਾ ਰਿਹਾ ਸੋ ਮੈਂ ਕੋਈ ਡਰਾਉਂਦਾ ਨਹੀਂ ਪੰਜਾਬੀਆਂ ਨੂੰ ਪਰ ਮੈਂ ਸਲਾਹ ਦਿੰਨਾ ਕਿ ਅੱਜ ਤੋਂ ਬਾਅਦ ਸੜਕਾਂ ਤੇ ਕੋਈ ਸਟੰਟ ਜਾਂ ਸੜਕਾਂ ਤੇ ਮੌਤ ਨਾਲ ਖੇਡਣ ਦੀ ਕੋਸ਼ਿਸ਼ ਨਾ ਕਰਿਓ ਬਹੁਤ ਪਰਿਵਾਰਾਂ ਦਾ ਬੁਰਾ ਹਾਲ ਹੋ ਜਾਂਦਾ ਮੈਂ ਬਹੁਤ ਸਾਰੇ ਬਹੁਤ ਸਾਰੇ ਮੈਂ ਦੋਸਤਾਂ ਮਿੱਤਰ ਮੇਰੇ ਵੀ ਦੋਸਤ ਮਿੱਤਰ ਇਦਾਂ ਦੇ ਨੇ ਜਿਹੜੇ ਐਕਸੀਡੈਂਟ ਦਾ ਸ਼ਿਕਾਰ ਹੋ ਜਾਂਦੇ ਨੇ ਘਰ ਬਰਬਾਦ ਹੋ ਜਾਂਦੇ ਨੇ ਜੀ ਬਾਅਦ ਚ ਠੀਕ ਹੈ ਰਿਸ਼ਤੇਦਾਰ ਦੋਸਤ ਮਿੱਤਰ ਆ ਜਾਂਦੇ ਨੇ ਭੋਗ ਤੱਕਾ ਜਾਂਦੇ ਨੇ ਬਾਅਦ ਚ ਆ ਜਾਂਦੇ ਨੇ ਮੁਰਕੇ ਚੱਲਣਾ ਤਾਂ ਪਰਿਵਾਰ ਨੂੰ ਹੀ ਪੈਂਦਾ ਸੋ ਇਹ ਇਹਦਾ ਨਾਂ ਹੀ ਬੋਲਿਆ ਐਕਸੀਡੈਂਟ ਦਾ ਸੋ ਆਪਾਂ ਹੁਣ ਪੰਜਾਬ 'ਚ ਪੰਜਾਬ ਜਿਹੜਾ ਹੈ ਦੇਸ਼ 'ਚ ਮੌਤਾਂ ਦੇ ਵਿੱਚ ਪਹਿਲੇ ਨੰਬਰ ਤੇ ਆ ਹੈ ਆਪਾਂ ਇੰਨਾ ਕੰਮਾਂ 'ਚ ਪਹਿਲੇ ਨੰਬਰ ਤੇ ਨਹੀਂ ਆਉਣਾ ਆਪਾਂ ਪੰਜਾਬ ਨੂੰ ਸਭ ਤੋਂ ਸੇਫਸਟ ਸਟੇਟ ਬਣਾਉਣਾ ਹੈ ਸਭ ਤੋਂ ਸੁਰੱਖਿਅਤ ਸਟੇਟ ਸੜਕਾਂ ਦੇ ਮਾਮਲੇ 'ਚ ਦੁਨੀਆ ਆਉਂਦੀ ਹੈ ਆਹ ਸੜਕ ਤੋਂ ਤਾਂ ਲੱਖਾਂ ਬੰਦੇ ਲੱਗਦੇ 1 ਲੱਖ ਬੰਦੇ ਤਾਂ ਕੱਲ ਦਰਬਾਰ ਸਾਹਿਬ ਨਤਮਸਤਕ ਆਉਣ ਲਈ ਜਾਂਦਾ ਹੈ ਜਲਿਆਂ ਵਾਲਾ ਬਾਗ ਦੇਖ ਜਾਂਦੇ ਦੁਰਗਾਣਾ ਮੰਦਰ ਮੱਥਾ ਟੇਕਣ ਜਾਂਦੇ ਆ ਬਾਗਾ ਬਾਦਰ ਦੇਖਣ ਜਾਂਦੇ ਕੱਲਾ 1 ਲੱਖ ਪਰ ਡੇ ਇੱਥੋਂ ਨਹੀਂ ਲੰਘਦੇ ਆ ਸੋ ਉਹਨਾਂ ਨੂੰ ਵੀ ਪਤਾ ਲੱਗੇ ਕਿ ਹਾਂ ਬਈ ਪੰਜਾਬ ਚ ਆਇਆ ਬਈ ਇੱਥੇ ਸਾਡੀ ਜਾਨ ਦੀ ਕੀਮਤ ਹੈ ਇੱਥੇ ਸਾਡੀ ਜਾਨ ਦੀ ਅਹਿਮੀਅਤ ਮੰਨੀ ਜਾ ਰਹੀ ਹੈ ਸਰਕਾਰ ਦੁਆਰਾ। ਔਰ ਜਿੰਨੇ ਵੀ ਜਵਾਨ ਮੁੰਡੇ ਕੁੜੀਆਂ ਟ੍ਰੇਨਿੰਗ ਦਿੱਤੀ ਹੈ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਇਮਾਨਦਾਰੀ ਨਾਲ ਆਪਣਾ ਫਰਜ਼ ਨਿਭਾਓ। ਕੈਮਰਾ ਤੁਹਾਡੇ ਬੋਡੀ ਤੇ ਵੀ ਲੱਗਿਆ ਹੋਊਗਾ ਇੱਥੇ। ਗੱਡੀ ਦੇ ਵੀ ਬੋਨਟ ਤੇ ਕੈਮਰਾ ਹੈ ਤੇ ਪਿੱਛੇ ਕੈਮਰਾ ਹੈ। ਚਲਾਨ ਜਿੰਨੇ ਵੀ ਕੱਟਣੇ ਨੇ ਕੈਮਰੇ ਦੇ ਸਾਹਮਣੇ ਕੱਟਣੇ ਪੈਣਗੇ। ਕੈਮਰੇ ਦੇ ਸਾਹਮਣੇ ਚਲਾਨ ਕੱਟਿਓ ਉਹ ਚ ਅਗਲਾ ਵੀ ਨਹੀਂ ਬੋਲਦਾ ਕੁਛ ਮੂਹਰਲਾ ਵੀ ਹਾਂ ਭਾਈ ਵੀਡੀਓ ਰਿਕਾਰਡਿੰਗ ਹੋਈ ਸੀ ਤੇ ਥੋੜਾ ਵੀ ਬਚਾਹ ਹੋ ਜੂ ਜੇ ਕੈਮਰੇ ਤੋਂ ਬਿਨਾ ਇਧਰ ਉਧਰ ਹੋ ਕੇ ਚਲਾਨ ਕੱਟਿਆ ਫਿਰ ਉਹਨੂੰ ਅਸੀਂ ਕਰਾਪਸ਼ਨ ਮੰਨਾਂਗੇ ਕਿ ਕੋਈ ਨਾ ਕੋਈ ਜਿਗਾਰ ਸੈੱਟ ਕੀਤਾ ਤੁਸੀਂ ਔਰ ਨਾਰੇ ਹਰਜ ਕਰ ਲੋ ਕੋਈ ਡਰਿੰਕ ਡਰਾਈਵ ਵਾਲਾ ਕੇਸ ਆ ਗਿਆ ਜੇ ਤਾਂ ਹੋਰ ਡਰਾਈਵਰ ਹੈਗਾ ਉਹਦੇ ਨਾਲ ਤਾਂ ਠੀਕ ਹੈ ਨਹੀਂ ਤਾਂ ਗੱਡੀ ਨਹੀਂ ਜਾ ਸਕੂਗੀ ਅੱਗੇ ਫਿਰ ਜੇ ਉਹਨੇ ਜਾਣਾ ਕੋਈ ਹੋਰ ਗੱਡੀ ਮੰਗਾ ਲੇ ਜਾਂ ਗੱਡੀਆਂ ਸਾਡਾ ਵੀ ਡਰਾਈਵਰ ਦੇ ਸਕਦੇ ਸੀ ਉਹਨੂੰ ਪੰਜਾਬ ਐਸਐਸਐਫ ਦਾ ਪਰ ਉਹਦੇ ਪੈਸੇ ਲੱਗਣਗੇ ਘਰੇ ਛੱਡ ਆਵਾਂਗੇ ਘਰੇ ਛੱਡ ਆਵਾਂਗੇ ਨਾਲ ਜੇ ਘਰੇ ਛੱਡ ਕੇ ਆਵਾਂਗੇ ਥੋੜਾ ਲਾਂਬਾ ਵੀ ਦੇ ਕੇ ਆਵਾਂਗੇ ਭਾਈ ਇਹ ਤਾਂ ਕੰਟਰੋਲ ਰੱਖਿਆ ਕਰੋ ਇਹ ਨਹੀਂ ਹੈਗਾ ਕਿ ਅਸੀਂ ਉਹਦਾ ਚਲਾਨ ਕੱਟ ਕੇ ਉਹਨੂੰ ਕਹਿੰਦੀ ਹੁਣ ਤੂੰ ਜਾ ਉਹਦੀ ਤਾਂ ਹਾਲਤ ਹੋਈ ਹੈ ਨਾ ਚਲਾਨ ਕੱਟਣਾ ਕੀ ਬਰਾ ਚਲਾਨ ਦਾ ਮਤਲਬ ਹੋਵੇ ਥੋੜੀ ਹੋਵੇ ਗੱਡੀ ਠੀਕ ਹੋ ਗਈ ਉਹਦੀ ਜਾਂ ਉਹ ਠੀਕ ਹੀ ਚਲਾਉਣ ਲੱਗ ਜਊਗਾ ਸੋ ਗੱਡੀ ਇੰਪੌਂਡ ਹੋਊਗੀ ਉੱਥੇ ਗੱਡੀ ਇੰਪੌਂਡ ਹੋਊਗੀ ਨਾਲ-ਨਾਲ ਅੱਗੇ ਹੁਣ ਚਲਾਨਾ ਤੇ ਵੀ ਆਪਾਂ ਕਰਨਾ ਹੈ ਡਰਾਈਵਿੰਗ ਲਾਇਸੈਂਸਾਂ ਦੇ ਵੀ ਨੰਬਰ ਪੁਆਇੰਟ ਬਣਾਇਆ ਕਰਾਂਗੇ ਤਾਂ ਕਿ ਪਤਾ ਹੋਵੇ ਸਾਰਿਆਂ ਨੂੰ ਕਿ ਕੱਲ ਫਰੀਦਕੋਟ ਫੜਿਆ ਗਿਆ ਸੀ ਕੰਪਿਊਟਰ 'ਚ ਆਜੇ 1 ਮਿੰਟ ਸੀ ਉਦੋਂ ਵੀ ਇਹ ਜੁਰਮਾਨਾ ਹੋਇਆ ਸੀ ਪਰਸੋਂ ਇਹ ਉਧਰ ਬਠਿੰਡੇ ਕੇ ਨਹੀਂ ਫੜਿਆ ਗਿਆ ਸੀ ਹਟਦਾ ਨਹੀਂ ਇਹਦਾ ਮਤਲਬ ਇਹ ਹੈਪਚੁਅਲ ਹੈ ਉਹਦਾ ਇੱਕ ਨੰਬਰ ਕੱਟ ਲਓ ਫਰਜ਼ ਕਰ ਲਓ ਪੰਜ ਨੰਬਰ ਹੋਣ ਕੈਨੇਡਾ ਅਮਰੀਕਾ ਚ ਇਦਾਂ ਹੀ ਹੈ ਪੁਆਇੰਟ ਨੇ ਜੇ ਸਾਡੇ ਕੋ ਤਿੰਨ ਨੰਬਰ ਕੱਟੇ ਗਏ ਤਾਂ ਉਸ ਤੋਂ ਬਾਅਦ ਤੁਹਾਨੂੰ ਕਹਿੰਦੇ ਨੇ ਕਿ ਹੁਣ ਦੁਬਾਰਾ ਲਾਇਸੈਂਸ ਲੈ ਹੁਣ ਟ੍ਰੇਨਿੰਗ ਹੋਊਗੀ ਤੇਰੀ ਦੁਬਾਰਾ ਹੋਰ ਦੇਖੋ ਕਿਸ ਤਰ੍ਹਾਂ ਉਹਨਾਂ ਨੇ ਡਰਾਈਵਿੰਗ ਨੂੰ ਨੌਕਰੀ ਨਾਲ ਜੁੜਿਆ ਹੋਇਆ ਹੈ ਬੰਦਾ ਗਿਆ ਆਪਣੇ ਬੰਦਾ ਸੀਗਾ ਨੌਕਰੀ ਲੈਣ ਸਭ ਕੁਝ ਠੀਕ ਸੀ ਸਾਰੀਆਂ ਸ਼ਰਤਾਂ ਪੂਰੀਆਂ ਕਰਦਾ ਸੀ ਨੌਕਰੀ ਉਹ ਕਹਿੰਦੇ ਜੀ ਓਕੇ एवरीथिंग ਇਜ਼ ਓਕੇ ਓਨਲੀ ਲਾਸਟ ਥਿੰਗ ਕੈਨ ਈ ਹੈਵ ਯੂਰ ਲਾਇਸੈਂਸ ਪਲੀਜ਼ ਲਾਇਸੈਂਸ ਲਿਆ ਨੌਕਰੀ ਮਿਲਣ ਲੱਗੀ ਆ ਬਸ ਕੱਲਾ ਲਾਇਸੈਂਸ ਦੇਖਣਾ ਲਾਇਸੈਂਸ ਨੂੰ ਸਵਾਈਪ ਕੀਤਾ ਓ ਮਾਈ ਗੋਡ ਕਹਿੰਦੇ ਯੂ ਆਰ ਨਾਟ ਅ ਗੁੱਡ ਡਰਾਈਵਰ ਤਰਪਾਲ ਸੰਸਟ੍ਰ ਨੰਬਰ ਬਹੁਤ ਕੱਟੇ ਹੋਏ ਨੇ ਤੇਨੂੰ ਚਲਾਨ ਬਹੁਤ ਹੋਏ ਹੋਏ ਨੇ ਸੋ ਸੌਰੀ ਇਹ ਨੌਕਰੀ ਤੁਹਾਨੂੰ ਮਿਲ ਨਹੀਂ ਸਕਦੀ ਉਹ ਕੀ ਕਹੋ ਕੀ ਕਹਿੰਦੇ ਨੇ ਉਹਨਾਂ ਨੇ ਸਾਈਕੋਲੋਜੀ ਜਿਹੜੀ ਸਾਈਕੋਲੋਜੀਕਲੀ ਕੀ ਪੜਿਆ ਹੋਇਆ ਹੈ ਕਹਿੰਦੇ ਜਿਹੋ ਜਿਹਾ ਬਿਹਾਰ ਬੰਦੇ ਦਾ ਜਿਹੋ ਜਿਹਾ ਬਤੀਰਾ ਬੰਦੇ ਦਾ ਗੱਡੀ ਚਲਾਉਣ ਦੌਰਾਨ ਹੁੰਦਾ ਉਹੀ ਬਤੀਰਾ ਉਹਦਾ ਦਫ਼ਤਰ ਚੰਦਾ ਜੇ ਗੱਡੀ 'ਚ ਗਾਲੀ ਕਰਦਾ ਹੈ ਦਫ਼ਤਰ 'ਚ ਵੀ ਗਾਲੀ ਕਰੂ ਜੇ ਗੱਡੀ 'ਚ ਗਲਤ ਸੜਕ ਤੇ ਗਲਤ ਉਹ ਕਰਦਾ ਹੈ ਓਵਰਟੇਕ ਇਹਦਾ ਮਤਲਬ ਦਾਸਤਰਜੀ ਕੋਈ ਨਾ ਕੋਈ ਪੰਗਾ ਪਾਉ ਉਹ ਕਿਉਂਕਿ ਉਹਦੇ ਸੁਭਾਅ ਚ ਕਾਲੀ ਐ ਜਾਂ ਗਲਤੀਆਂ ਨੇ ਸੋ ਇਹਦਾ ਮਤਲਬ ਇਹ ਹੋ ਗਿਆ ਕਿ ਜੇ ਤੁਸੀਂ ਕਿਤੇ ਰੈੱਡ ਲਾਈਟ ਚੋਂ ਲੰਘਦੇ ਹੋ ਜਾਂ ਓਵਰ ਸਪੀਡ ਹੁੰਨੇ ਹੋ ਚਲਾਨ ਕੱਟਿਆ ਜਾਂਦਾ ਇਹਦਾ ਮਤਲਬ ਤੁਸੀਂ ਆਪਣੀ ਨੌਕਰੀ ਨੂੰ ਲਤ ਮਾਰ ਰਹੇ ਹੋ ਦੇਖੋ ਕਿੱਥੇ ਤੱਕ ਉਹਨਾਂ ਨੇ ਇਹ ਚੀਜ਼ ਜੋੜ ਕੇ ਰੱਖੀ ਐ ਤਾਂ ਇਹ ਹੁੰਦਾ ਫਿਰ ਚਾਲੀ-ਚਾਲੀ ਲੱਖ ਚੱਕੀ ਫਿਰਦੇ ਆ ਮਾਂ ਦੀਆਂ ਬਾਣੀਆਂ ਵੇਚ ਕੇ ਪਿਓ ਦੇ ਜ਼ਮੀਨ ਵੇਚ ਕੇ ਚਲੋ ਅਮਰੀਕਾ ਚਲੋ ਕੈਨੇਡਾ ਕੋਈ ਡਿਸਪੀਸਪਲਨ ਐ ਉਹਨਾਂ ਕੋਲੇ ਹੋਰ ਕੀ ਐ ਮੌਸਮ ਤਾਂ ਆਪਣੇ ਤੋਂ ਵਧੀਆ ਤਾਂ ਮੌਸਮ ਹੀ ਹੈ ਨਹੀਂ ਕਿਤੇ ਧਰਤੀ ਤੇ ਆਪਣੇ ਤੋਂ ਵੱਧ ਉਪਜਾਊ ਧਰਤੀ ਹੈ ਨਹੀਂ ਕਿਤੇ ਉੱਥੇ ਤਾਂ ਬਰਫ਼ ਪਈ ਰਹਿੰਦੀ ਹੈ 6 ਜਮੇਂ ਨੇ ਜਾਂਦੇ ਕਿਉਂ ਡਿਸਪਲਿਨ ਹੈ ਮੰਤਰੀ ਹੈ ਜਾਂ ਸੰਤਰੀ ਹੈ ਇੱਕੋ ਜਿਹਾ ਤਰਾਨ ਹੈ ਪ੍ਰਧਾਨ ਮੰਤਰੀ ਦਾ ਚਲਾਨ ਕੱਟਿਆ ਜਾ ਸਕਦਾ ਹੈ ਇੱਥੇ ਪ੍ਰਧਾਨ ਮੰਤਰੀ ਗੱਲ ਛੱਡੋ ਇੱਥੇ ਜਿਹੜਾ ਮੰਤਰੀ ਦੇ ਘਰੇ ਪੋਚਾ ਲਾਉਂਦਾ ਉਹ ਵੀ ਕਹਿੰਦਾ ਮੈਂ ਲਾਲਬੱਤੀ ਜਾਊ ਮੈਨੂੰ ਕਿਵੇਂ ਹਟਾ ਲੋਂਗੇ ਮੈਂ ਪੋਚੇ ਲਾਉਣਾ ਉੱਥੇ ਸੂਏ ਕਲਚਰ ਸਪਾਰਸ਼ ਕਲਚਰ ਇਹ ਬੰਦ ਹੈ ਇਹ ਹੁਣ ਬੰਦ ਆ ਬਸ ਜਿੰਨਾ ਕਿ ਰਹਿ ਗਿਆ ਉਹ ਥੋੜਾ ਬੋਤ ਰਹਿ ਗਿਆ ਉਹ ਵੀ ਬੰਦ ਹੋ ਜਾਊਗਾ ਪਰ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਪੁਲਿਸ ਦੇ ਵਿੱਚ ਨਵੀਆਂ ਭਰਤੀਆਂ ਹੋ ਰਹੀਆਂ ਨੇ ਸਾਡੀਆਂ ਧੀਆਂ ਮਾਈਪਾ ਗੋ ਵਾਲੇ ਜਿਹੜੀ ਕੱਲ ਝਾਕੀ ਸੀ ਉਹ ਚ ਮੈਂ ਗੱਲ ਕੀਤੀ ਸੀ